ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਓਕੇ,
ਨੌਂ ਕਿਲੋਮੀਟਰ ਆਪਾਂ ਨੂੰ ਰਾਮਪੁਰਾ ਸ਼ਹਿਰ ਆ ਜਾਂਦਾ ਤੇ ਅੱਠ ਕਿਲੋਮੀਟਰ ਤਬਾ ਸ਼ਹਿਰ ਆ ਜਾਂਦਾ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਬਾਈ ਦੂਜਾ ਸੂਆ ਸੂਈ ਹੈ ਇਹ। ਇਹ ਰਾਤ ਹੀ ਸੂਈ ਆ, ਮਗਰ ਬੱਚੀ ਹੈ ਇਹਦੇ।
ਮਗਰ ਬੱਚੀ ਆ ਗਈ।
ਬੱਚੀ ਬਹੁਤ ਚੰਗੀ ਹੈ ਡਾਕਟਰ, ਦਿਖਾ ਦੇ ਬਾਈ, ਪੂਰਾ ਵਧੀਆ ਟੀਕਾ ਭਰਾਇਆ।
ਕਿਆ ਬਾਤ ਆ ਬਾਈ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ।
ਲੈ ਕੰਨ ਕੁੰਨ ਦਿਖਾ ਬੱਚੀ ਦੇ।
ਨਾਸਾਂ ਨੂਸਾਂ ਗੁਲਾਬੀ ਆ ਨਾ।
ਹਾਂ, ਫਾਰਮ ਚੋਂ ਬੱਚੀ ਲਈ ਆ ਬਾਈ ਇਹ, ਮੰਨ ਲਾ ਵੀ ਟੀਕਾ ਵਧੀਆ ਭਰਾਇਆ ਬੰਦੇ ਦਾ।
ਓਕੇ ਬਾਈ, ਕਿੰਨਾ ਕੁ ਬੋਲਾ ਬੂਲਾ ਬਾਈ ਨੇ ਕੱਢਿਆ ਫਿਰ?
ਹਾਂ, ਇਹਦਾ ਬਾਈ ਸਾਢੇ ਕੁ ਪੰਜ ਕਿਲੋ ਬੋਲਾ ਸਵੇਰੇ ਆਪਾਂ ਚੋਤਾ ਬੱਚਾ ਚੰਗਾ ਕੇ, ਪ੍ਰੋਪਰ ਖਾਲੀ ਤਾਂ ਹਜੇ ਕਰੀ ਨੀ ਗੀ।
ਓਕੇ, ਠੀਕ ਆ ਬਾਈ।
ਹਾਂ, ਥਣ ਥੁਣ ਬਹੁਤ ਚੰਗਾ ਬਾਈ, ਬਾਕੀ ਲੇਵਾ ਲੂਵਾ ਦਿਖਾ ਦੇ ਬੱਚੀ ਦਾ।
ਥਣ ਥੁਣ ਬਾਲਾ ਕੰਮ ਦਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ, ਗੁਲਾਬੀ ਥਣ, ਕਿਆ ਬਾਤ, ਬਿਊਟੀਫੁੱਲ ਪ੍ਰਿੰਟ ਪ੍ਰਿੰਟ ਇੱਕ ਨਾ।
ਹੈਂ, ਜਿਹੜੀ ਇਹਦੇ ਮਗਰ ਬੱਚੀ ਆ ਬਾਈ, ਇਹ ਪੈਪਰ ਦੀ ਹੈਗੀ, ਇਹ ਵੀ ਦੱਸਿਆ ਬੰਦੇ ਨੇ, ਫਾਰਮ ਚ ਲਈ ਵੀ ਹੈ ਬੈੜ।
ਓਕੇ ਬਾਈ, ਠੀਕ ਹੈ ਬਾਈ। ਓਕੇ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ, ਬੱਚਾ ਬਹੁਤ ਚੰਗਾ ਦਿੱਤਾ ਕਰਮ ਨੇ।
ਕੱਦ ਕੁੱਦ ਦਿਖਾ ਦੇ ਤੇ ਲੇਵਾ ਦਿਖਾ ਦੇ ਬਾਈ ਬੈੜ ਦਾ,
ਫੇਸ ਦੇਖ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ।
ਲੰਮੀ ਲੰਮੀ ਬਹੁਤ ਆ ਬੈੜ।
ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਬਰੀਡ ਬਹੁਤ ਆਣਾ ਬੈਡ ਤੇ।
ਲੇਵਾ ਲੂਆ ਫਿੱਟ ਲੇਵੇ ਦੀ ਆ ਬਾਈ, ਐ ਨੀ ਬਈ ਟੁੱਟੇ ਲੇਵੇ ਦੀ ਹੋਊਗੀ।
ਸਹੀ ਗੱਲ ਆ ਬਾਈ। ਹੂੰ
ਦੁੱਧ ਦੇ ਦੂਗੀ ਬੱਚੀ ਚੌਵੀ ਪੱਚੀ ਕਿਲੋ।
ਹੂੰ ਥੋੜਾ ਬੱਚੇ ਦਾ ਕਰਦੀ ਆ।
ਹਾਂ, ਬੱਚੇ ਦਾ ਕਰਦੀ ਆ ਥੋੜਾ ਜਿਹਾ।
ਕੀ ਮੁੱਲ ਆ ਜਾਇਜ਼ ਫਿਰ ਇਹਦਾ?
ਬਈ ਡਾਕਟਰ ਹੱਥ ਬੰਨ ਕੇ ਬੇਨਤੀ ਆ, ਜਿਹਦਾ ਮੁੱਲ ਕਰਾਉਣ ਵਾਲਾ ਕੁਛ ਕਰਾ ਲੇ, ਅੱਜ ਭਾ ਆਪਣੇ ਦੇਣ ਲੈਣੇ ਹੋਣਗੇ, ਬਾਅਦ ਚੋਂ ਪੰਜ ਚਾਰ ਸੌ ਰੁਪਇਆ ਸੋੜ ਹੀ ਹੋਊਗੀ।
ਹੂੰ ਠੀਕ, ਓਕੇ।
ਅਗਲਾ ਇਹ ਨਾ ਕਹੇ ਵੀ ਇਹਨਾਂ ਦਾ ਮੁੱਲ ਕਰਾ ਜੀ ਬਾਈ।
ਹੂੰ
ਇਹਦਾ ਪਚੱਤਰ ਹਜ਼ਾਰ ਰੁਪਇਆ ਲੈਣਾ ਹੀ ਆ ਆਪਾਂ,
ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਆ ਪਝੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਕੋਈ ਪਚਾਸੀ ਨਹੀਂ ਕਹਿਣਾ, ਕੋਈ ਨੱਬੇ ਨਹੀਂ ਕਹਿਣਾ,
ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ, ਪਰ ਮੁੱਲ ਬਾਈ ਨੇ ਪਹਿਲਾਂ ਹੀ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਆ।
ਬਸ ਮਾੜਾ ਮੋਟਾ ਥੋੜ ਲੱਪਾ ਹੀ ਹੋਊ ਇਹ ਚੋਂ।
ਥਣ ਦੇਖੋ ਕਿੰਨਾ ਚੰਗਾ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ। ਬੱਚਾ ਛੱਡ ਤੇ ਐਂ ਨਿਆਣਾ ਪਾ ਕੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਬਹੁਤ ਆ।
ਡਾਕਟਰ ਇਹੋ ਜਿਹੇ ਬੱਚਿਆਂ ਦਾ ਬਾਈ ਲੋਕ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਕਰੀ ਜਾਂਦੇ ਆ, ਆਪਣੇ ਭਾ ਜਮਾ ਜਾਇਜ਼ ਹੀ ਹੁੰਦੇ ਆ।
ਸਹੀ ਗੱਲ ਆ ਬਈ, ਆਰਾਮ ਨਾਲ ਹੀ।
ਦੁੱਧ ਬੱਚੀ ਪੱਚੀ ਕਿਲੋ ਆਰਾਮ ਨਾਲ ਦੇਊਗੀ ਬਾਈ।
ਹੂੰ ਆਹ ਮੁੱਲ ਨਹੀਂ ਮਿਲਣਾ ਕਿ ਨਹੀਂ।
ਹਾਂ, ਬਾਕੀ ਕੱਦ ਵਾਲੀ ਬੱਚੀ ਆ, ਛੋਟੀ ਨਾ ਮੰਨੇ ਕੋਈ।
ਹੂੰ ਬੱਚਾ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ, ਦੋ ਨਗ ਮਿਲ ਜਾਣੇ ਨਾ।
ਹਾਂ ਬਾਈ, ਨਾਲ ਮੰਨ ਲਾ ਦੋ ਤਿੰਨ ਮਹੀਨੇ ਹੁਣ ਤਾਂ ਪੱਚੀ ਤੀਹ ਹਜ਼ਾਰ ਦੀ ਬੱਚੀ ਹੋ ਜੂ ਮਗਰ ਇਹਦੇ।
ਸਹੀ ਗੱਲ ਆ ਬਾਈ, ਨਾਲ ਹੀ ਤਿਆਰ ਹੋ ਜਾਣਾ ਨੇ।
ਕੰਨੋ
ਲੈ ਥਣ ਹੀ ਬਾਹਲਾ ਕੰਮ ਦਾ ਲੱਗਿਆ ਹਨਾ, ਪੂਰੀ ਵਿੱਥੀ ਤੇ ਲੈ ਕੱਲਾ ਕੱਲਾ ਥਣ ਲੱਗਿਆ ਕਰਮ ਵਾਲੀ ਨੂੰ, ਸਫਾਈ ਵਾਲੀ ਆ ਲੇਵੇ ਦੀ।
ਬਾਹਲਾ ਚੰਗਾ ਥਣ ਆ ਬਾਈ, ਲੇਵਾ ਦਿਖਾ, ਉਹਨਾਂ ਹੀ ਮਗਰ ਆ ਤੇ ਉਹਨਾਂ ਹੀ ਮੁਰੇ ਆ। ਬਾਹਲੀ ਸਫਾਈ ਆ ਬਾਈ, ਕਿਸੇ ਪਾਸੇ ਸਾਈਡ ਨਹੀਂ, ਕੁਝ ਹੋਰ ਨਹੀਂ, ਚਾਰੇ ਥਣ ਇੱਕੋ ਜਿਹੇ ਪਏ ਆ।
ਹੂੰ, ਸਹੀ ਗੱਲ ਹੈ। ਚਵਾਈ ਚੈੱਕ ਕਰ, ਮੋਟਾ ਮੋਟਾ ਚੋਣਾ, ਨਿਬੜਦੀ ਆ ਚਵਾਈ ਕਹਿੰਦੇ ਬਾਈ, ਬਾਹਲਾ ਚੰਗਾ ਚੋਣ।
ਤੇ ਚਵਾਈ ਦੇਖ ਬਾਈ, ਬਾਈ ਪੰਜਾਂ ਮਿੰਟਾਂ ਚੋ ਕੇ ਉੱਠ ਖੜੇ, ਜਵਾਕ ਚੋਈ ਜਾਵੇ, ਬੁੜੀ ਚੋਈ ਜਾਵੇ, ਕੋਈ ਚੋਈ ਜਾਵੇ ਇਹਨੂੰ, ਮਸ਼ੀਨ ਚੋਲੇ ਵਾਲਾ, ਹੱਥੀ ਚੋਲੇ, ਜਿਵੇਂ ਮਰਜ਼ੀ ਚੋਈ ਚੱਲੇ।
ਸਹੀ ਗੱਲ ਆ ਬਾਈ। ਲੈ ਹੂੰ, ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਜਵਾਕ ਵੀ ਧਾਰਾ ਮਾਰ ਦੂ ਬਈ।
ਸਹੀ ਗੱਲ ਆ। ਲੈ ਜਵਾਕ ਨੂੰ ਬਹਾ ਦੇ ਚਾਹੇ ਤਾਂ ਵੀ ਕੋਈ ਚੱਕਰ ਨਹੀਂ। ਲੈ ਬਾਹਲੀ ਠੰਡੀ ਆ ਯਾਰ ਹਨਾ, ਬਾਹਲੀ ਪੋਲੀ ਆ ਚਵਾਈ ਦੀ ਤਾਂ।
ਲੈ ਜਵਾਕ ਵੀ ਧਾਰਾ ਮਰੀ ਜਾਂਦਾ ਬਾਈ।
ਲੈ ਹੂੰ, ਕਿਆ ਬਾਤ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਬੱਚੀ, ਸਾਰੀਆਂ ਗੱਲਾਂ ਓਕੇ ਆ ਬਈ।
ਹਾਂ ਬਸ
ਜਵਾਕ ਨੇ ਵੀ ਚੋ ਕੇ ਦਿਖਾਤੀ ਹੁੰਦਾ।
ਹਾਂ,
ਹਾਂ ਬਾਈ,
ਹੂੰ,
ਬਹੁਤ ਆ ਬਈ, ਧੱਕੇ ਪਾਸੇ ਕਰਨੀ ਪੈਂਦੀ ਹੈ, ਨਹੀਂ ਵੀ ਲੂਤ ਲੂਤ ਚ ਕਰੀ ਜਾਓ।
ਲੇਵਾ ਲੂਆ ਦਿਖਾ ਬਾਈ ਬੱਚੀ ਦਾ।
ਸਹੀ ਗੱਲ, ਫਿੱਟ ਫਿੱਟ ਆ ਲੇਵਾ ਦਾ, ਫਿੱਟ ਫਿੱਟ। ਬਾਕੀ ਆ ਮੁੱਲ ਨਹੀਂ ਮਿਲਣਾ, ਪਝੱਤਰ ਹਜ਼ਾਰ ਦੀ ਬਾੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਬਾਈ ਹਾਂ,
ਦੋ ਨੰਬਰ ਕਿਹੜਾ ਸੂਆ, ਇਹ ਕਦੋਂ ਸੂਈ ਆ,
ਇਹ ਵੀ ਦੂਜਾ ਸੂਆ ਬਾਈ, ਇਹਨੂੰ ਸੂਈ ਨੂੰ ਅੱਜ ਹਫ਼ਤਾ ਹੋ ਗਿਆ।
ਬੱਚਾ ਕੀ ਦੇਤਾ ਇਹਨੇ?
ਬੱਚੀ ਇਹਦੇ ਮਗਰ ਵੀ।
ਵੱਛੀ ਆ, ਵੱਛੀ ਬਹੁਤ ਚੰਗੀ ਆ ਨਾ।
ਹਾਂ ਬੱਚੀ ਬਹੁਤ ਚੰਗੀ ਇਹਦੇ ਮਗਰ ਵੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ।
ਲੈ ਬੱਚੀ ਦਿਖਾ ਬਾਈ, ਪਿੱਠਾ ਪੁੱਠਾ ਦੇਖ ਬੱਚੀ ਦਾ ਕਿੱਡਾ ਚੌੜਾ ਵਾ, ਹਫ਼ਤੇ ਦੀ ਬੱਚੀ ਹੈ ਜੇ।
ਹੂੰ, ਸਹੀ ਆ ਬਾਈ,
ਤੇ ਥਣ ਦਿਖਾ ਦੇ ਬਾਈ, ਮੱਝਾਂ ਨਾਲ ਦਾ ਲੱਗਿਆ ਬੈਠ ਦੇ।
ਸਹੀ ਗੱਲ ਆ, ਲੇਵਾ ਹੀ ਬਾਹਲਾ ਫਿੱਟ ਫਿੱਟ ਆ।
ਤੇ ਲੇਵਾ ਦਿਖਾ ਬਾਈ, ਅੜੀ ਫਿਰਦੀ ਆ ਥੱਲੇ ਤੋਂ, ਤੇ ਠੰਡੀ ਠੁੰਡੀ ਦਿਖਾ ਦੇ।
ਹੂੰ, ਸਹੀ ਗੱਲ ਆ, ਥਣ ਬਾਹਲਾ ਚੰਗਾ, ਮੁੱਠੀ ਵਾਲਾ ਥਣ ਕੱਲਾ।
ਲੈ ਲੇਵਾ ਦੇਖ। ਹਾਂ ਦੋ ਗਿੱਠਾਂ ਹੀ ਮੂਹਰ ਨੂੰ ਆ ਲੇਵਾ, ਦੋ ਤਿੰਨ ਗਿੱਠਾਂ ਹੀ ਮਗਰ ਨੂੰ ਆ ਬਾਈ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ, ਬੱਚਾ ਇਹਨੇ ਵੀ ਬੱਚੀ ਦੇਤੀ।
ਚੰਗੀ ਬਾਈ ਕੇਅਰ ਵਾਲਾ ਬੰਦਾ ਉਹਦਾ ਸਤਾਈ ਅਠਾਈ ਕਿਲੋ ਬੱਚੀ ਦੁੱਧ ਲੈ ਲੂ, ਨਹੀਂ ਪੱਚੀ ਕਿਲੋ ਤਾਂ ਕਿਧਰੇ ਗਿਆ ਨਹੀਂ ਆ।
ਹੂੰ, ਬਰੀਡ ਵਾਲੀ ਆ ਨਾ ਬੈੜ,
ਹਾਂ ਪੱਚੀ ਕਿਲੋ ਦੁੱਧ ਤਾਂ ਆਰਾਮ ਨਾਲ ਦੇਣਾ।
ਥਣ ਥੂਣੀ ਬਾਹਲਾ ਚੰਗਾ ਲੱਗਿਆ ਕਰਮ ਵਾਲੀ। ਬਾਕੀ ਤੋਰਾ ਚੈੱਕ ਕਰੋ।
ਚੱਲ ਪੁੱਤ ਜਾ, ਲੇਵਾ ਦੇਖ ਲੈ ਬਾਈ, ਤੁਰਿਆ ਨਹੀਂ ਜਾਂਦਾ ਬੈਠ ਤੋਂ, ਅੱਡ ਅੱਡ ਤੁਰਦੀ ਆ।
ਲੈ ਮੈਂ ਕਹਿੰਦਾ ਪੰਡ ਲੇਵੇ ਦੀ ਆ ਕਿ ਨਹੀਂ?
ਹਾਂ
ਹੂੰ, ਚਵਾਈ ਚਵਾਈ ਤਾਂ ਓਕੇ ਹੋ।
ਚਵਾਈ ਦਾ ਸੌ ਨੰਬਰ ਹੀ ਆ ਬਾਈ, ਥਣ ਹੀ ਦੱਸੀ ਜਾਂਦਾ ਬੈਠ ਦਾ ਯਾਰ।
ਹੂੰ,
ਦੁੱਧ ਪੱਚੀ ਕਿਲੋ ਕਹਿਣ ਦੀ ਗੱਲ ਨਹੀਂ ਡਾਕਟਰ ਬਾਈ, ਲੇਵਾ ਹੀ ਦੱਸਦਾ ਬੈਠ ਦਾ
ਲੇਵਾ ਦਿਖਾ ਦੇ ਡਾਕਟਰ, ਉਹ ਦਿਖਾ ਦੇ
ਸਹੀ ਗੱਲ ਆ।
ਬਾਈ, ਪੱਚੀ ਕਿਲੋ ਦੇਊ।
ਨਾਲੇ
ਮੂਹਰੋਂ ਦਿਖਾ ਦੇ ਨਾਲੇ ਮਗਰੋਂ ਦਿਖਾ ਦੇ ਲੇਵਾ।
ਹੂੰ,
ਸਟੇਜ ਸਟੂਲ ਫੁੱਲ ਆ ਬੱਚੀ।
ਲੈ ਵਿੱਥੀ ਬੁੱਥੀ ਬਾਹਲੀ ਆ ਥਣ ਚ ਯਾਰ ਹਨਾ।
ਹਾਂ ਬਹੁਤ ਚੰਗੀ ਆ,
ਬਾਕੀ ਥਣ ਬਹੁਤ ਚੰਗਾ ਯਾਰ, ਸਾਈਜ਼ ਹੀ ਬਾਹਲਾ ਚੰਗਾ ਥਣ ਦਾ। ਲੈ ਫੁੱਲ ਬਰੀ।
ਲੇਵਾ ਲੂਵਾ ਬਹੁਤ ਚੰਗਾ ਬੱਚੀ ਦਾ।
ਹੂੰ ਹੂੰ ਕੀ ਮੁੱਲ ਆ ਭਰਾ ਜਾਇਜ਼?
ਡਾਕਟਰ ਮੁੱਲ ਇਹਦਾ ਵੀ ਕੁਛ ਮਰਜ਼ੀ ਕਰਾ ਲਓ, ਬਸ ਇਹਦਾ ਲੈਣ ਲੈਣਾ ਛਿਹੱਤਰ ਹਜ਼ਾਰ ਰੁਪਏ ਦਾ ਲੈ ਲਾਂਗੇ, ਕੋਈ ਇਹਦਾ ਉਹ ਨਹੀਂ ਕਰਨਾ, ਪਚਾਸੀ ਨਹੀਂ ਕਰਨਾ, ਕੋਈ ਨੱਬੇ ਨਹੀਂ ਕਰਨਾ, ਇਹਦਾ ਆਪਾਂ ਛਿਹੱਤਰ ਹਜ਼ਾਰ ਰੁਪਏ ਲੈ ਲਾਂਗੇ ਇਹਦਾ।
ਹੂੰ, ਚੱਕ ਬਾਈ। ਹੂੰ, ਜਮਾ ਜਾਇਜ਼ ਮੁੱਲ ਆ, ਛਿਹੱਤਰ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾੜਾ ਮੋਟਾ ਹੀ ਮਾਨ ਤਾਨ ਹੋਊਗਾ।
ਬਸ ਮਾੜਾ ਮੋਟਾ ਮਾਣ ਤਾਂ ਹੋਊਗਾ, ਮੰਗਣ ਨੂੰ ਡਾਕਟਰ ਨੱਬੇ ਮੰਗ ਲੈਂਦੇ ਆਪਾਂ, ਉਹਦਾ ਕੀ ਫਾਇਦਾ ਹੁੰਦਾ ਗੱਲ।
ਤਾਂ ਮੁੱਲ ਬਾਈ ਨੇ ਪਹਿਲਾਂ ਹੀ ਜਾਇਜ਼ ਰੱਖਿਆ ਬਾਈ, ਆਹ ਮੁੱਲ ਹੀ ਨਹੀਂ ਮਿਲਦੇ ਕਿ ਨਹੀਂ ਬਾਈ?
ਹਾਂ
ਹੂੰ, ਲੈ ਜਿਵੇਂ ਮਰਜ਼ੀ ਨਿਆਣਾ ਪਾ ਤੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਬਾਕੀ ਮਗਰ ਜਾਨਵਰ ਦੋਨਾਂ ਦੇ ਚੰਗੇ ਆ ਬਾਈ, ਬੱਚੀਆਂ ਮਗਰ।
ਬਾਕੀ ਹਾਂ
ਡਾਕਟਰ ਇਹਦਾ ਜਾਨਵਰ ਤਾਂ ਮਗਰ ਹੁਣ ਫੀਡ ਤੇ ਲੱਗਣ ਵਾਲਾ ਪਲਿਆ ਪਿਆ,
ਬਾਹਲੀ ਭਲੀ ਵੀ ਯਾਰ ਬੱਚੀ ਹੈ ਨਾ, ਪੁੜਾ ਪੜਾ ਬੜਾ
ਹਾਂ ਦੁੱਧ ਛੱਡਿਆ ਬੱਚੀ ਨੇ ਬਾਈ।
ਬੱਚੀ ਪਲੀ ਵੀ ਦੁੱਧ ਨਾਲ,
ਚੰਗਾ ਬੱਚੀ ਦਾ।
ਹਾਂ
ਹਾਂ, ਖੁਰਾਕ ਖਾਧੀ ਵੀ ਆ।
ਬੱਚੀ ਹੁਣੀ ਦਿਖਾ ਦੇ ਨਾ ਦੀ ਛੇ ਮਹੀਨੇ ਦੀ ਹੁੰਦੀ ਆ ਹੈ,
ਹੂੰ, ਸਹੀ ਗੱਲ ਆ।
ਹਫ਼ਤੇ ਦੀ ਬੱਚੀ ਆ ਬਾਈ ਇਹ।
ਹਫ਼ਤੇ ਦੀ ਬੱਚੀ ਆ। ਲੈ
ਹੂੰ, ਥਣ ਵੀ ਬੜਾ ਚੰਗਾ ਲੱਗਿਆ ਯਾਰ।
ਬੜਾ ਚੰਗਾ ਬਈ।
ਲੈ ਜਮਾ ਮੱਝ ਨਾਲ ਦਾ ਥਣ ਲੱਗਿਆ, ਮੁੱਠੀ ਵਾਲਾ ਥਣ। ਨੇੜੇ ਤੋਂ ਚੈੱਕ ਕਰਵਾਵਾਂਗੇ।
ਆ ਪਾਣੀ ਫੜਾ ਦੀ। ਆ ਜਾ।
ਬਾਲੀ ਠੰਡੀ ਹੈ, ਦੇਖੀ ਲੈ ਥਣ ਕਿੰਨਾ ਚੰਗਾ ਲੱਗਿਆ। ਕਿਆ ਬਾਤ ਆ ਬਾਈ, ਪੰਡ ਲੇਵੇ ਦੀ ਆ, ਚਾਰ ਸਪੇਰੇ ਲੇਵਾ ਹੀ ਲੇਵਾ ਕਿ ਨਹੀਂ?
ਲੇਵਾ ਤੇ ਥਣ ਦਿਖਾ ਬਾਈ, ਇਹੋ ਜਿਹਾ ਥਣ ਨਹੀਂ ਬੈਠ ਨੂੰ ਲੱਗਣਾ ਕਿਸੇ ਨੂੰ।
ਹੂੰ, ਸਹੀ ਗੱਲ ਆ ਬਾਈ।
ਬੜਾ ਚੰਗਾ ਥਣ ਲੱਗਿਆ ਵਾ।
ਹੂੰ, ਬਾਕੀ ਚਵਾਈ ਚੈੱਕ।
ਚਵਾਈ ਦੇਖੀ ਤੂੰ, ਕੁੱਤੇ ਵੜਦੇ ਆ ਚਵਾਈ ਦਾ ਬਾਈ।
ਠੀਕ ਆ, ਕਿਆ ਬਾਤ ਆ ਬਾਈ, ਮੋਟਾ ਮੋਟਾ ਚੋਣਾ ਕਿ ਨਹੀਂ?
ਲੈ ਚਵਾਈ ਦੇਖ। ਹਾਂ, ਨਿਬੜਦੀ ਆ ਚਵਾਈ ਬਾਈ।
ਪੂਰੀ ਨਿਬੜਦੀ ਆ ਚਵਾਈ, ਇੱਕ ਨੰਬਰ ਚੋਣ ਆ। ਕਿਆ ਬਾਤ ਆ, ਬਾਹਲਾ ਚੰਗਾ ਚੋਣ ਆ ਕਿ ਨਹੀਂ?
ਹਾਂ ਬਾਈ ਹਾਂ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ ਲੈ।
ਠੰਡੀ ਡਾਕਟਰ ਗਾਲਾ ਪੱਟ ਕੇ ਖੜੀ ਆ ਆਰਾਮ ਨਾਲ, ਐ ਨਹੀਂ ਆ ਕੋਈ ਚੱਕਰ ਵੀ ਪੈਰ ਹਲਾ ਜੂਗੀ। ਬੁੜੀ ਚੋਈ ਆ, ਜਵਾਕ ਚੋਈ ਆ, ਕੋਈ ਚੋਈ ਆ।
ਹੂੰ, ਸਹੀ ਆ ਬਾਈ, ਸਹੀ ਆ। ਕਿਆ ਬਾਤ ਆ, ਇੱਕ ਨੰਬਰ ਚਵਾਈ ਲੈ, ਨਿਬੜਦੀ ਆ ਕਿ ਨਹੀਂ?
ਹਾਂ,
ਹੂੰ, ਬਾਕੀ ਆ ਮੁੱਲ ਨਹੀਂ ਮਿਲਣਾ।
ਮੁੱਲ ਨਹੀਂ ਮਿਲਦੇ ਬਾਈ। ਹਾਂ,
ਹੂੰ,
ਹੁਣ ਦਿਖਾ ਦੇ, ਦੇਖ ਬੱਚੇ ਦਾ ਜੂਸ।
ਦੇਖੀ ਉਤਰਿਆ ਹੀ ਕਿ ਨਹੀਂ? ਹਾਂ, ਕਿਆ ਬਾਤ। ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ, ਇਹ ਗੱਭਣ ਆ ਗਈ। ਤੇ ਲੇਵਾ ਲੂ ਇਹਦਾ ਵੀ ਦਿਖਾ ਦੇ ਬੱਚੀ ਦਾ।
ਇਹ ਕਿੰਨੇ ਦਿਨ ਲਊ?
ਲੈ ਇਹ ਤਾਂ ਬੰਨ ਆ ਬੱਚੀ ਨੇ ਸੂਣ ਵਾਲੀ ਲਾਈ ਫਿਰਦੀ ਆ ਕਰਮ ਵਾਲੀ।
ਢੋਲੀ ਬਾਹਲੀ ਪਈ ਆ।
ਹਾਂ ਲੈ,
ਹੂੰ, ਢੁੱਲ ਬਹੁਤ ਪਈ ਆ ਜੀ।
ਦੁੱਧ ਬੱਚੀ ਨੇ ਸਤਾਈ ਅਠਾਈ ਕਿਲੋ ਦੇਣਾ ਡਾਕਟਰ ਇਹਨੇ ਆਰਾਮ ਨਾਲ।
ਠੀਕ ਆ ਬਾਈ।
ਚੰਗੀ ਕੇਲਾ ਬੰਦਾ ਤੀਹ ਲੈ ਲੂ, ਨਹੀਂ ਸਤਾਈ ਅਠਾਈ ਤਾਂ ਕਿਧਰੇ ਗਿਆ ਨਹੀਂ। ਹਜੇ ਢਿੱਲਾ ਦਿਖਾ, ਹਜੇ ਹਫਤਾ ਪਿਆ ਬੱਚੀ ਦਾ ਸੂਣ ਦਾ।
ਹੂੰ, ਸਹੀ ਗੱਲ ਆ ਬਾਈ।
ਲੈ ਤੇ ਲੇਵਾ ਹੁਣੀ ਦਿਖਾ ਦੇ ਕਰਮ ਵਾਲੀ ਦਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ ਬਾਈ, ਕੱਦ ਫੁੱਲ ਆ, ਲੇਵਾ ਫੁੱਲ ਆ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਫੇਸ ਦੀ ਬਿਊਟੀ ਚੰਗੀ ਆ, ਬੋਦੀ ਵਾਦੀ ਪੂਰੀ ਚੰਗੀ ਆ।
ਫੁੱਲ ਕੱਦ ਆ। ਹਾਂ ਬਾਈ, ਫਾਰਮ ਵਾਲੀ ਬੱਚੀ ਆ, ਕੋਈ ਛੋਟੀ ਨਾ ਮੰਨੇ ਡਾਕਟਰ।
ਤੋਰਾ ਚੈੱਕ ਕਰੋ ਬਾਈ, ਵੱਡੇ ਕੱਦ ਚ ਆ ਗਈ ਕਿ ਨਹੀਂ ਬਾਈ?
ਹਾਂ ਬਾਈ ਹਾਂ, ਬਾਕੀ ਲੇਵਾ ਬਹੁਤ ਆ ਬੱਚੀ ਦਾ।
ਹੂੰ, ਸਹੀ ਗੱਲ ਆ ਬਾਈ।
ਅਜੇ ਤਾਂ ਬਾਨਾ ਬੱਚੀ ਨੇ, ਹਫਤਾ ਪਿਆ ਇਹਦਾ ਤਾਂ।
ਹੂੰ, ਕਿਆ ਬਾਤ ਆ ਬਾਈ। ਇਹਦਾ ਕੀ ਮੁੱਲ ਆ ਫਿਰ ਜਾਇਜ਼ ਕੱਚੀ ਕੱਚੀ ਦਾ?
ਡਾਕਟਰ ਜਿੱਦੇ ਤਿਆਰ ਹੋਈ ਉਹਦੇ ਦਾ ਬੱਚੀ ਨੱਬੇ ਪਚਾਨਵੇਂ ਹਜ਼ਾਰ ਦੀ ਹੋਈ ਆ।
ਸਹੀ ਆ,
ਇਹਦਾ ਹੁਣ ਕੱਚੀ ਕੱਚੀ ਦਾ ਪਚੱਤਰ ਹਜ਼ਾਰ ਰੁਪਇਆ ਲੈ ਲਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪਝੱਤਰ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ, ਮਾਨ ਤਾਨ ਮਾੜਾ ਮੋਟਾ ਹੋ ਜੂ, ਕੋਈ ਗੱਲ ਨੀ।
ਹੂੰ, ਬੈੜ ਚੰਗੀ ਆ ਕਿ ਨਹੀਂ ਬਾਈ?
ਹਾਂ ਬਾਈ
ਬਰੀਡ ਫੁੱਲ ਆ।
ਡਾਕਟਰ ਬੋਰੇ ਬੰਨ ਦੂ, ਸੂਆ ਨਹੀਂ ਜਾਣਾ, ਪੈ ਕੇ ਲੜ ਕੇ ਸੂ।
ਸਹੀ ਗੱਲ ਆ ਬਾਈ। ਲੈ ਉਹਦੀ ਕੋ ਬਣ ਕੇ ਫਿਰ ਸੂਣਾ ਯਾਰ ਕਰਮ ਵਾਲੀ ਨੇ।
ਹਾਂ।
ਲੇਵਾ ਇਹਦੀ ਘੜੀ ਬਹੁਤ ਆ ਯਾਰ।
ਹਾਂ।
ਹੂੰ, ਸਹੀ ਗੱਲ ਆ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।